ਕੁੜੀ ਵਾਲਿਆਂ ਨੇ ਦਿੱਤਾ ਇੰਨਾ ਦਾਜ, ਲੋਕ ਕਹਿੰਦੇ ਇਹ ਵਿਆਹ ਨਹੀਂ ਮੁੰਡੇ ਦੀ ਨਿਲਾਮੀ ਹੋਈ ਏ। ਅਕਸਰ ਹੀ ਕੁੜੀ ਵਾਲਿਆਂ ਵੱਲੋਂ ਜਿੰਨਾ ਹੋ ਸਕੇ ਆਪਣੀ ਕੁੜੀ ਨੂੰ daaj dahej ਦਿੱਤਾ ਜਾਂਦਾ ਹੈ, ਪਰ ਹੁਣ ਇੱਕ ਦਹੇਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਈ ਨਵੀਆਂ ਗੱਡੀਆਂ ਅਤੇ ਮੋਟਰਸਾਈਕਲ ਖੜੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਨਵੀਆਂ ਗੱਡੀਆਂ ਅਤੇ ਮੋਟਰਸਾਈਕਲ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਦਹੇਜ ਵਿੱਚ ਦਿੱਤੇ ਨੇ। ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਨੂੰ ਚਾਰ ਮਹਿੰਗੀਆਂ ਗੱਡੀਆਂ, ਦਸ ਮੋਟਰਸਾਈਕਲ ਅਤੇ ਚੁਰੰਜਾ ਲੱਖ ਰੁਪਏ ਦਾਜ ਵਿੱਚ ਦਿੱਤੇ, ਜਿਸ ਦੇ ਵਿੱਚ ਇੱਕੀ ਲੱਖ ਵਿਆਹ ਵਾਲੇ ਮੁੰਡੇ ਦੇ ਭਰਾ ਨੂੰ ਵੀ ਦਿੱਤੇ। ਸੋ ਇੰਨਾ ਦਹੇਜ ਦੇਖ ਕੇ ਵਿਆਹ ਵਿੱਚ ਆਏ ਲੋਕ ਕਹਿੰਦੇ ਕਿ ਇਹ ਮੁੰਡੇ ਦਾ ਵਿਆਹ ਨਹੀਂ ਸਗੋਂ ਇਸ ਦੀ ਨਿਲਾਮੀ ਹੋਈ ਏ। ਬਹੁਤ ਸਾਰੇ ਲੋਕ ਇੰਨਾ ਦਾਜ ਲੈਣ ਵਾਲੇ ਮੁੰਡੇ ਦੇ ਪਰਿਵਾਰ ਨੂੰ ਗਲਤ ਕਹਿ ਰਹੇ ਨੇ, ਪਰ ਕੀ ਕੁੜੀ ਵਾਲਿਆਂ ਨੂੰ ਇੰਨਾ ਦਹੇਜ ਦੇਣਾ ਚਾਹੀਦਾ ਸੀ? ਕਿਉਂਕਿ ਕਦੇ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਸੋ ਜੇਕਰ ਇਹੀ ਪੈਸੇ ਨਾਲ ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਜਾਂ ਕਿਸੇ ਲੋੜਵੰਦ ਨੂੰ ਦਿੱਤੇ ਜਾਂਦੇ ਤਾਂ ਕਿੰਨਾ ਚੰਗਾ ਹੋਣਾ ਸੀ। ਸੋ ਸ਼ਾਇਦ ਅੱਜ ਕੱਲ੍ਹ ਲੋਕ ਕਿਸੇ ਜ਼ਰੂਰਤਮੰਦ ਦੀ ਲੋੜ ਪੂਰੀ ਕਰਨ ਨਾਲੋਂ ਦਿਖਾਵਾ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।